ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਭਾਰਤ ਔਰ ਪਾਕਿਸਤਾਨ ਦੇ ਤਣਾਅ ਦੀ ਜੇ ਕਰੀਏ ਤੇ ਬਹੁਤ ਹੀ ਚੰਗੀ ਖਬਰ ਅੱਜ ਆਰਮੀ ਦੇ ਵੱਲੋਂ, ਇੰਡੀਅਨ ਆਰਮੀ ਦੇ ਵੱਲੋਂ ਇੱਕ ਬਿਆਨ ਸਵੇਰੇ ਸਵੇਰੇ ਜਾਰੀ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਬੀਤੀ ਰਾਤ ਸਰਹੱਦ ਦੇ ਉੱਪਰ ਪਾਕਿਸਤਾਨ ਦੇ ਵੱਲੋਂ ਕੋਈ ਵੀ ਗਤੀਵਿਧੀ ਨਹੀਂ ਕੀਤੀ ਗਈ ਹੈ, ਮਤਲਬ ਮਾਹੌਲ ਸ਼ਾਂਤੀਪੂਰਵਕ ਰਿਹਾ ਹੈ। ਇਹ ਸਾਰਿਆਂ ਦੇ ਲਈ, ਦੋਵੇਂ ਮੁਲਕਾਂ ਦੇ ਲਈ, ਭਾਰਤ ਔਰ ਪਾਕਿਸਤਾਨ ਦੇ ਲਈ ਇਹ ਚੰਗੀ ਖਬਰ ਹੈ ਕਿ ਬੀਤੀ ਰਾਤ ਕੋਈ ਵੀ ਐਸੀ ਘਟਨਾ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ। ਇਹ ਅੱਜ ਬਿਆਨ ਜਾਰੀ ਕੀਤਾ ਗਿਆ ਹੈ ਇੰਡੀਅਨ ਆਰਮੀ ਦੇ ਵੱਲੋਂ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਕੋਈ ਵੀ ਤਣਾਅ ਬੀਤੀ ਰਾਤ ਦੇ ਵਿੱਚ ਸਾਹਮਣੇ ਨਹੀਂ ਆਇਆ। ਜੰਮੂ ਕਸ਼ਮੀਰ ਹੋਏ, ਪੰਜਾਬ ਹੋਏ, ਰਾਜਸਥਾਨ ਹੋਏ, ਗੁਜਰਾਤ ਹੋਏ, ਕਿਸੇ ਵੀ ਬਾਰਡਰ ਦੇ ਉੱਤੇ ਕੋਈ ਵੀ ਗਲਤ ਗਤੀਵਿਧੀ ਜਿਹੜੀ ਸੀਗੀ ਉਹ ਦੇਖਣ ਨੂੰ ਨਹੀਂ ਮਿਲੀ ਹੈ ਔਰ ਕੋਈ ਵੀ ਮੰਦਭਾਗੀ ਘਟਨਾ ਸਾਹਮਣੇ ਨਹੀਂ ਆਈ ਹੈ। ਔਰ ਉਹਨਾਂ ਨੇ ਦੱਸਿਆ ਕਿ ਗਿਆਰਾਂ ਤਰੀਕ ਤੋਂ ਇਹ ਹਾਲਾਤ ਬਣਨੇ ਸ਼ੁਰੂ ਹੋਏ, ਜਦੋਂ ਤੋਂ ਇਹ ਦਸ ਸ਼ਾਮ ਨੂੰ ਸੀਜ਼ ਫਾਇਰ ਦਾ ਐਲਾਨ ਹੁੰਦਾ ਹੈ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਫਿਰ ਉਸ ਦਿਨ ਰਾਤ ਨੂੰ ਥੋੜ੍ਹੀਆਂ ਜਿਹੀਆਂ ਘਟਨਾਵਾਂ ਵਾਪਰੀਆਂ, ਪਰ ਉਸ ਤੋਂ ਬਾਅਦ ਗਿਆਰਾਂ ਮਈ ਤੋਂ ਉਹਨਾਂ ਨੇ ਕਿਹਾ ਕਿ ਹਾਲਾਤ ਸਮਾਨਿਆ ਹੋ ਗਏ ਨੇ, ਸਥਿਰ ਹੋ ਗਏ ਨੇ ਔਰ ਹੁਣ ਲੋਕਾਂ ਦੇ ਵੱਲੋਂ ਜੰਮੂ ਕਸ਼ਮੀਰ ਦੇ ਵਿੱਚ ਵੀ ਦੁਕਾਨਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ ਨੇ, ਬਾਜ਼ਾਰਾਂ ਦੇ ਵਿੱਚ ਲੋਕ ਵਾਪਸ ਆਉਣਾ ਸ਼ੁਰੂ ਹੋ ਗਏ ਨੇ। ਔਰ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਵੀ ਬਿਲਕੁਲ ਐਸਾ ਹੀ ਹੋਇਆ ਹੈ। ਅੱਜ ਕੋਈ ਵੀ ਪੰਜਾਬ ਦੇ ਵਿੱਚ ਐਸਾ ਮਾਹੌਲ ਨਹੀਂ ਹੈ। ਪੰਜਾਬ ਦੇ ਵਿੱਚ ਖਾਸ ਕਰਕੇ ਸਕੂਲਾਂ ਨੂੰ ਖੋਲ੍ਹਣ ਦਾ ਐਲਾਨ ਜਿਹੜਾ ਸੀ ਬੀਤੇ ਕੱਲ੍ਹ ਹੀ ਸਿੱਖਿਆ ਮੰਤਰੀ ਹਰਜੋਤ ਬੈਂਸ ਉਹਨਾਂ ਦੇ ਵੱਲੋਂ ਕਰ ਦਿੱਤਾ ਗਿਆ ਸੀ ਕਿ ਪੰਜਾਬ ਦੇ ਸਾਰੇ ਸਕੂਲਾਂ ਨੂੰ ਬਾਰਾਂ ਮਈ ਤੋਂ ਉਸੇ ਤਰੀਕੇ ਦੇ ਨਾਲ ਖੋਲ੍ਹਿਆ ਜਾਵੇ, ਜਿੱਥੇ ਜਿੱਥੇ ਪ੍ਰੀਖਿਆਵਾਂ ਹੋਣ ਵਾਲੀਆਂ ਨੇ ਉਹ ਕਰਵਾਈਆਂ ਜਾਣ। ਸੋ ਅੱਜ ਪੰਜਾਬ ਦੇ ਸਕੂਲ ਖੁੱਲ੍ਹ ਰਹੇ ਨੇ, ਪਰ ਇਹਤਿਆਤਨ ਤੌਰ ਦੇ ਉੱਤੇ ਚਾਹੇ ਆਪਾਂ ਬਾਰਡਰ ਏਰੀਆ ਦੇ ਕੁਛ ਇਲਾਕੇ, ਪਠਾਨਕੋਟ ਹੋਏ ਚਾਹੇ ਅੰਮ੍ਰਿਤਸਰ ਹੋਏ, ਉਹਨਾਂ ਕੁਛ ਇਲਾਕਿਆਂ ਦੇ ਵਿੱਚ ਦੋ ਚਾਰ ਹੋਰ ਇਲਾਕੇ ਐਸੇ ਨੇ ਬਾਰਡਰ ਇਲਾਕੇ ਜਿਨ੍ਹਾਂ ਦੇ ਵਿੱਚ ਉੱਥੇ ਦੇ ਲੋਕਲ ਪ੍ਰਸ਼ਾਸਨ ਦੇ ਵੱਲੋਂ ਇਹ ਬਾਅਦ ਦੇ ਵਿੱਚ ਐਡਵਾਈਜ਼ਰੀ ਜਾਰੀ ਕੀਤੀ ਗਈ ਕਿ ਸਕੂਲ ਬੰਦ ਰਹਿਣਗੇ ਅਜੇ ਕੁਛ ਦਿਨ, ਉਹਨਾਂ ਦੇ ਵੱਲੋਂ ਅਗਲਾ ਹੁਕਮ ਦਿੱਤਾ ਜਾਏਗਾ। ਔਰ ਉਹਨਾਂ ਨੇ ਅੱਜ ਯਾਨੀ ਕਿ ਬਾਰਾਂ ਮਈ ਨੂੰ ਸਕੂਲ ਬੰਦ ਰੱਖਣ ਦਾ ਐਲਾਨ ਕੀਤਾ ਸੀ ਇਹਤਿਆਤਨ ਤੌਰ ਤੇ, ਮਤਲਬ ਮਾਹੌਲ ਖਰਾਬ ਨਹੀਂ ਹੈ ਪਰ ਇਹਤਿਆਤਨ ਤੌਰ ਦੇ ਉੱਤੇ ਅਜੇ ਹੋਰ ਉਹ ਇੱਕ ਦੋ ਚਾਰ ਦਿਨ ਦੇਖਣਾ ਚਾਹੁੰਦੇ ਹੋਣਗੇ ਕਿ ਮਾਹੌਲ ਠੀਕ ਰਹੇ। ਸੋ ਇਸ ਨੂੰ ਦੇਖਦੇ ਹੋਏ ਇੱਕ ਚੰਗੀ ਖਬਰ ਹੈ ਦੋਵੇਂ ਮੁਲਕਾਂ ਦੇ ਲਈ, ਖਾਸ ਕਰਕੇ ਜੰਮੂ ਕਸ਼ਮੀਰ ਦੇ ਲੋਕਾਂ ਲਈ ਔਰ ਪੰਜਾਬ ਦੇ ਲੋਕਾਂ ਲਈ, ਜਿਨ੍ਹਾਂ ਦੇ ਸਿਰ ਦੇ ਉੱਪਰ ਇੱਕ ਖਤਰਾ ਜਿਹੜਾ ਸੀ ਲਗਾਤਾਰ ਮੰਡਰਾ ਰਿਹਾ ਸੀ, ਪਰ ਹੁਣ ਮਾਹੌਲ ਜਿਹੜਾ ਉਹ ਸਥਿਰ ਹੋ ਗਿਆ। ਔਰ ਇਸੇ ਕਰਕੇ ਜੋ ਇੰਡੀਅਨ ਆਰਮੀ ਦੇ ਵੱਲੋਂ, ਭਾਰਤੀ ਫੌਜਾਂ ਦੇ ਵੱਲੋਂ ਜਿਹੜੇ ਬਿਆਨ ਜਾਰੀ ਕੀਤੇ ਜਾਂਦੇ ਨੇ, ਉਹਨਾਂ ਤੋਂ ਇਲਾਵਾ ਕਿਸੇ ਦੇ ਉੱਪਰ ਵੀ ਤੁਸੀਂ ਧਿਆਨ ਨਹੀਂ ਦੇਣਾ ਕਿ ਕੋਈ ਨਿਊਜ਼ ਚੈਨਲ ਤੁਹਾਨੂੰ ਦੱਸਣ ਲੱਗ ਪਿਆ ਕਿ ਉੱਥੇ ਗੋਲੀ ਚੱਲ ਗਈ, ਉੱਥੇ ਬੰਬ ਗਿਰ ਗਿਆ। ਸੈਨਾ ਸਵੇਰੇ ਸ਼ਾਮ ਬਿਆਨ ਜਾਰੀ ਕਰ ਰਹੀ ਹੈ ਕਿ ਲੋਕਾਂ ਦੇ ਵਿੱਚ ਪੈਨਿਕ ਦਾ ਮਾਹੌਲ ਨਾ ਬਣੇ, ਲੋਕਾਂ ਨੂੰ ਸਹੀ ਖਬਰ ਮਿਲਣੀ ਚਾਹੀਦੀ ਹੈ। ਸੋ ਅੱਜ ਦਾ ਬਿਆਨ ਸੈਨਾ ਦਾ ਸਵੇਰ ਦਾ ਇਹ ਹੈ ਕਿ ਬੀਤੀ ਦੇਰ ਰਾਤ ਕੋਈ ਵੀ ਜਿਹੜੀ ਘਟਨਾ ਹੈ ਬੀਤੀ ਰਾਤ ਦੇ ਵਿੱਚ ਬਾਰਡਰਾਂ ਤੋਂ ਐਸੀ ਮੰਦਭਾਗੀ ਘਟਨਾ ਸਾਹਮਣੇ ਨਹੀਂ ਆਈ ਹੈ, ਸੀਜ਼ ਫਾਇਰ ਦਾ ਜਿਹੜਾ ਉਲੰਘਣ ਹੈ ਉਹ ਪਾਕਿਸਤਾਨ ਦੇ ਵੱਲੋਂ ਨਹੀਂ ਕੀਤਾ ਗਿਆ। ਦੂਸਰੇ ਪਾਸੇ ਇੱਕ ਚੰਗੀ ਖਬਰ ਅੱਜ ਇਹ ਹੈ ਕਿ ਜਦੋਂ ਸੀਜ਼ ਫਾਇਰ ਦਾ ਐਲਾਨ ਹੁੰਦਾ ਉਸ ਤੋਂ ਬਾਅਦ ਅਗਲੀ ਬੈਠਕ ਰੱਖ ਲਈ ਗਈ ਸੀ ਔਰ ਉਹ ਬੈਠਕ ਪਾਕਿਸਤਾਨ ਔਰ ਭਾਰਤ ਦੇ ਜਿਹੜੇ ਡੀਜੀਐਮਓ ਨੇ, ਜਾਣੀ ਕਿ ਦੋਵੇਂ ਦੇਸ਼ਾਂ ਦੇ general Director General of Military Operations D G M O, ਉਹਨਾਂ ਦੇ ਵੱਲੋਂ ਅੱਜ ਬਾਰਾਂ ਵਜੇ ਇੱਕ ਅਹਿਮ ਬੈਠਕ ਹੋਏਗੀ, ਕਿਉਂਕਿ ਸੀਜ਼ਫਾਇਰ ਦਾ ਜਿਹੜਾ ਐਲਾਨ ਕੀਤਾ ਸੀ ਉਹ ਦਸ ਤਰੀਕ ਨੂੰ ਕੀਤਾ ਗਿਆ ਸੀ, ਦਸ ਸ਼ਾਮ ਨੂੰ, ਔਰ ਉਸ ਤੋਂ ਬਾਅਦ ਅਗਲੀ ਬੈਠਕ ਜਿਹੜੀ ਸੀ ਉਹ ਬਾਰਾਂ ਤਰੀਕ ਨੂੰ ਰੱਖੀ ਗਈ ਸੀ। ਸੋ ਅੱਜ ਉਹ ਬੈਠਕ ਹੋਣ ਵਾਲੀ ਹੈ ਔਰ ਇਸ ਬੈਠਕ ਦੇ ਵਿੱਚ ਏਐਨਆਈ ਦੇ ਜਿਹੜੇ ਸੂਤਰ ਨੇ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਬੈਠਕ ਦੇ ਵਿੱਚ ਕੋਈ ਵੀ ਬਾਹਰੀ, ਯਾਨੀ ਕਿ ਤੀਸਰਾ ਵਿਅਕਤੀ ਸ਼ਾਮਲ ਨਹੀਂ ਹੋਏਗਾ। ਮਤਲਬ ਭਾਰਤ ਦੇ ਡੀਜੀਐਮਓ ਔਰ ਪਾਕਿਸਤਾਨ ਦੇ ਡੀਜੀਐਮਓ ਇਸ ਬੈਠਕ ਦੇ ਵਿੱਚ ਸ਼ਾਮਲ ਹੋਣਗੇ, ਇਸ ਤੋਂ ਇਲਾਵਾ ਹੋਰ ਤੀਸਰਾ ਵਿਅਕਤੀ ਕੋਈ ਵੀ ਇਸ ਬੈਠਕ ਦੇ ਵਿੱਚ ਸ਼ਾਮਲ ਨਹੀਂ ਹੋ ਰਿਹਾ। ਇਹਦਾ ਦੱਸਣ ਦਾ ਮਤਲਬ ਇਹ ਹੈ ਕਿ ਪ੍ਰਧਾਨਗੀ ਦੀ ਗੱਲ ਕੀਤੀ ਜਾ ਰਹੀ ਸੀ ਅਮਰੀਕਾ ਦੇ ਵੱਲੋਂ ਕਿ ਅਸੀਂ ਬੈਠ ਕੇ ਇਹਨਾਂ ਦਾ ਸਮਝੌਤਾ ਕਰਾ ਦਿੱਤਾ। ਸਾਰੀ ਰਾਤ ਡੋਨਲਡ ਟਰੰਪ ਨੇ ਕਿਹਾ ਸੀ ਕਿ ਗੱਲਬਾਤ ਕੀਤੀ, ਉਸ ਤੋਂ ਬਾਅਦ ਇਹ ਜਿਹੜਾ ਸੀਜ਼ਫਾਇਰ ਦਾ ਐਲਾਨ ਦੋਵੇਂ ਮੁਲਕਾਂ ਦੇ ਵੱਲੋਂ ਕਰ ਦਿੱਤਾ ਗਿਆ। ਸੋ ਇਹ ਦੱਸਣ ਦਾ ਮਤਲਬ ਇਹ ਹੈ ਕਿ ਕੋਈ ਤੀਸਰਾ ਮੁਲਕ ਨਹੀਂ ਬੈਠੇਗਾ ਕਿ ਉਹਨੇ ਗੱਲ ਕਰਾਈ ਸੀ ਤੇ ਉਹਦਾ ਬੈਠਣਾ ਬੜਾ ਜ਼ਰੂਰੀ ਹੈ, ਨਹੀਂ ਤਾਂ ਦੋਵੇਂ ਦੇਸ਼ ਬੈਠ ਕੇ ਗੱਲ ਨਹੀਂ ਕਰਨਗੇ। ਸਾਡੀਆਂ ਸੈਨਾਵਾਂ ਦੇ ਮੁਖੀਆਂ ਦੇ ਵੱਲੋਂ ਜਦੋਂ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਡੀਜੀਐਮਓ ਜਿਹੜੇ ਕੱਲ ਉਹਨਾਂ ਦੇ ਵੱਲੋਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਵੀ ਉੱਥੇ ਜ਼ਿਕਰ ਕੀਤਾ ਸੀ ਕਿ ਸਾਨੂੰ ਪਾਕਿਸਤਾਨ ਦੇ ਡੀਜੀਐਮਓ ਦਾ ਫੋਨ ਆਇਆ ਸੀ ਸਾਢੇ ਤਿੰਨ ਵਜੇ ਦਸ ਤਰੀਕ ਨੂੰ ਕਿ ਅਸੀਂ ਸੀਜ਼ਫਾਇਰ ਦੇ ਲਈ ਤਿਆਰ ਹਾਂ, ਔਰ ਸ਼ਾਮ ਨੂੰ ਸੱਤ ਵਜੇ ਫਿਰ ਉਹ ਕਹਿੰਦੇ ਸੀਜ਼ਫਾਇਰ ਲੱਗ ਗਿਆ, ਕਿਸੇ ਤੀਸਰੇ ਮੁਲਕ ਦੀ ਕੋਈ ਵੀ ਇਹਦੇ ਵਿੱਚ ਕਿਸੇ ਵੀ ਮੁਲਕ ਨੇ ਕੋਈ ਸਮਝੌਤਾ ਨਹੀਂ ਕਰਵਾਇਆ। ਦੂਸਰੇ ਪਾਸੇ ਬੀਤੇ ਕੱਲ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ, ਜਿਸ ਪ੍ਰੈਸ ਕਾਨਫਰੰਸ ਦਾ ਮੈਂ ਹੁਣੇ ਜ਼ਿਕਰ ਕਰ ਰਿਹਾ ਸੀ, ਉਹਦੇ ਵਿੱਚ ਬਹੁਤ ਵੱਡੇ ਵੱਡੇ ਉਹਨਾਂ ਨੇ ਖੁਲਾਸੇ ਕੀਤੇ। ਡੀਜੀਐਮਓਸ ਦੇ ਵੱਲੋਂ ਜਿਹੜੀ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੇ ਸੌ ਤੋਂ ਵੱਧ ਅੱਤਵਾਦੀ ਮਾਰੇ ਨੇ, ਇਹ ਆਫੀਸ਼ੀਅਲੀ ਤੌਰ ਦੇ ਉੱਤੇ ਉਹਨਾਂ ਨੇ ਦੱਸਿਆ। ਔਰ ਉਸ ਤੋਂ ਬਾਅਦ ਨਾਲ ਹੀ ਉਹਨਾਂ ਨੇ ਦੱਸਿਆ ਕਿ ਉਹ ਉੱਥੇ ਕੁਝ ਸਿਵਿਲੀਅਨਸ ਵੀ ਮਾਰੇ ਗਏ ਹੋ ਸਕਦੇ ਨੇ, ਪਰ ਸੌ ਅੱਤਵਾਦੀ ਮਾਰੇ ਨੇ, ਤੀਹ ਤੋਂ ਚਾਲੀ ਅਸੀਂ ਉਧਰਲੇ ਸੈਨਿਕ ਮਾਰੇ ਨੇ, ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜ ਸੈਨਿਕ ਸਾਡੇ ਵੀ ਇਸ ਜੰਗ ਦੇ ਵਿੱਚ ਸ਼ਹੀਦ ਹੋਏ ਨੇ ਔਰ ਸਾਡੇ ਵੀ ਕੁਝ ਸਿਵਿਲੀਅਨਸ ਇਸ ਜੰਗ ਦੇ ਵਿੱਚ ਮਾਰੇ ਗਏ ਨੇ। ਇਹ ਕੱਲ ਆਫੀਸ਼ੀਅਲ ਤੌਰ ਦੇ ਉੱਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਔਰ ਨਾਲੇ ਉਹਨਾਂ ਨੇ ਵੀਡੀਓ ਵੀ ਜਾਰੀ ਕੀਤੀ। ਵੀਡੀਓ ਦੇ ਵਿੱਚ ਸ਼ਿਵ ਤਾਂਡਵ ਸੁਣਾਈ ਦਿੱਤਾ, ਮਤਲਬ ਉੱਥੇ ਮਾਹੌਲ ਹੀ ਕੁਝ ਹੋਰ ਸੀ ਔਰ ਵੀਡੀਓਗ੍ਰਾਫੀ ਦੇ ਜ਼ਰੀਏ ਉਹਨਾਂ ਨੇ ਦਿਖਾਇਆ ਕਿ ਔਰ ਆਰਮੀ ਕੱਲ ਦੱਸਿਆ ਗਿਆ ਡੀਜੀਐਮਓਸ ਦੇ ਵੱਲੋਂ ਕਿ ਅਸੀਂ ਪਾਕਿਸਤਾਨ ਦੇ ਇੱਕੀ ਟਿਕਾਣਿਆਂ ਨੂੰ ਕੀਤਾ ਸੀ, ਮਾਰਕ ਕੀਤਾ ਹੋਇਆ ਸੀ, ਉਹ ਸਾਡੀ ਹਿੱਟ ਲਿਸਟ ਦੇ ਉੱਤੇ ਸੀ ਕਿ ਇੱਕੀ ਟਿਕਾਣੇ ਨੇ ਅੱਤਵਾਦੀਆਂ ਦੇ ਪਾਕਿਸਤਾਨ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਟਾਰਗੇਟ ਤੇ ਉੱਤੇ ਰੱਖਿਆ ਸੀ ਔਰ ਨੌ ਟਿਕਾਣਿਆਂ ਨੂੰ ਅਸੀਂ ਉਡਾ ਦਿੱਤਾ ਹੈ। ਮਤਲਬ ਤੁਸੀਂ ਦੇਖੋ ਕਿ ਉਹਨਾਂ ਨੇ ਸਪਸ਼ਟ ਰੂਪ 'ਚ ਇਹ ਨਹੀਂ ਕਿਹਾ ਕਿ ਅਸੀਂ ਇੱਕੀ ਟਿਕਾਣੇ ਟਾਰਗੇਟ ਕੀਤੇ ਸੀ ਔਰ ਇੱਕੀ ਦੇ ਇੱਕੀ ਨੂੰ ਮਾਰ ਦਿੱਤਾ। ਉਹ ਕਹਿੰਦੇ ਕਿ ਇੱਕੀ ਟਾਰਗੇਟ ਇੱਕੀ ਟਿਕਾਣੇ ਉਹਨਾਂ ਦੇ ਸਾਡੇ ਟਾਰਗੇਟ ਤੇ ਸੀ, ਨੌ ਟਿਕਾਣਿਆਂ ਨੂੰ ਅਸੀਂ ਉਡਾ ਦਿੱਤਾ ਹੈ। ਔਰ ਨਾਲ ਹੀ ਉਹਨਾਂ ਨੇ ਕਹਿ ਦਿੱਤਾ ਕਿ ਆਪਰੇਸ਼ਨ ਸਿੰਦੂਰ ਅਜੇ ਜਾਰੀ ਹੈ। ਮਤਲਬ ਆਪਰੇਸ਼ਨ ਸਿੰਦੂਰ ਆਰਮੀ ਦੇ ਵੱਲੋਂ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਆਪਰੇਸ਼ਨ ਸਿੰਦੂਰ ਅਜੇ ਜਾਰੀ ਹੈ। ਪੱਤਰਕਾਰ ਨੇ ਉੱਥੇ ਪੁੱਛਿਆ ਕਿ ਕੀ ਬਾਕੀ ਜਿਹੜੇ ਟਾਰਗੇਟ ਰਹਿ ਗਏ ਨੇ ਫਿਰ ਤੁਸੀਂ ਉਹਨਾਂ ਨੂੰ ਵੀ ਧਵਸਤ ਕਰੋਗੇ? ਉਹ ਕਹਿੰਦੇ ਕਿ ਇਹ ਇਹਦੇ ਬਾਰੇ ਗੱਲ ਨਹੀਂ ਕੀਤੀ ਜਾ ਸਕਦੀ, ਉਹਦੇ ਬਾਰੇ ਭਵਿੱਖ 'ਚ ਦੱਸਾਂਗੇ, ਪਰ ਇੰਨਾ ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਹਲੇ ਜਾਰੀ ਹੈ। ਸੋ ਆਪਰੇਸ਼ਨ ਸਿੰਦੂਰ ਅਜੇ ਚੱਲ ਰਿਹਾ ਹੈ ਔਰ ਆਪਰੇਸ਼ਨ ਸਿੰਦੂਰ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੁੰਦਾ ਦੇਖਣਾ ਹੋਏਗਾ। ਪਰ ਅੱਜ ਇੱਕ ਅਹਿਮ ਬੈਠਕ ਜਿਹੜੀ ਦੋਵੇਂ ਡੀਜੀਐਮਓਜ਼ ਦੇ ਵਿੱਚ ਹੋਣ ਵਾਲੀ ਹੈ। ਉਮੀਦ ਹੈ ਕਿ ਸੀਜ਼ ਫਾਇਰ ਜਿਹੜਾ ਇਸੇ ਤਰੀਕੇ ਦੇ ਨਾਲ ਅੱਗੇ ਵੀ ਚੱਲੇਗਾ। ਪਰ ਖਾਸ ਗੱਲ ਇਹਦੇ ਵਿੱਚ ਇਹ ਹੈ ਕਿ ਜਿਹੜੇ ਛੇ ਸਮਝੌਤੇ ਛੇ ਸਮਝੌਤੇ ਮਾਫ ਕਰਨਾ, ਜਿਹੜੇ ਛੇ ਫੈਸਲੇ ਭਾਰਤ ਨੇ ਪਾਕਿਸਤਾਨ ਦੇ ਖਿਲਾਫ ਕੀਤੇ ਨੇ, ਉਹ ਇਨ ਬਿਨ ਅਜੇ ਵੀ ਜਾਰੀ ਰਹਿਣਗੇ। ਮਤਲਬ ਅੱਜ ਦੀ ਡੀਜੀਐਮਓਜ਼ ਦੀ ਬੈਠਕ ਦੇ ਵਿੱਚ ਉਹਦੇ ਉੱਤੇ ਚਰਚਾ ਹੋਏ, ਉਹ ਬਾਅਦ ਦੀ ਗੱਲ ਹੈ, ਹੁੰਦੀ ਹੈ ਕਿ ਨਹੀਂ ਹੁੰਦੀ, ਪਰ ਜਿਹੜੇ ਛੇ ਫੈਸਲੇ ਭਾਰਤ ਨੇ ਕੀਤੇ ਸੀ, ਜਿਹਦੇ ਵਿੱਚ ਇੰਡਸ ਵਾਟਰ ਟ੍ਰੀਟੀ ਉਹ ਉਸੇ ਤਰੀਕੇ ਦੇ ਨਾਲ ਰੱਦ ਰਹੇਗੀ, ਜਿਹੜਾ ਅਟਾਰੀ ਬਾਰਡਰ ਹੈ ਉਹ ਉਹ ਬੰਦ ਰਹੇਗਾ, ਉਹਦੇ ਵਿੱਚ ਕਰਤਾਰਪੁਰ ਸਾਹਿਬ ਦਾ ਲਾਂਘਾ ਹੈ ਉਹਦੇ ਤੇ ਵੀ ਅਜੇ ਉਹ ਵੀ ਬੰਦ ਰਹੇਗਾ, ਮਤਲਬ ਉਹ ਅਜੇ ਨਹੀਂ ਖੁੱਲਣਗੇ, ਹਵਾਈ ਸੇਵਾਵਾਂ ਜਿਹੜੀਆਂ ਸੀ ਉਹ ਨਹੀਂ ਖੁੱਲਣਗੀਆਂ, ਪਾਕਿਸਤਾਨ ਦੇ ਨਾਲ ਵਪਾਰ ਜਿਹੜਾ ਚੱਲ ਰਿਹਾ ਸੀ ਉਹ ਨਹੀਂ ਹੋਏਗਾ, ਉਹ ਪਾਕਿਸਤਾਨ ਦੇ ਜਿਹੜੇ ਉੱਧਰਲੇ ਤੁਸੀਂ ਕਹੋ ਕਿ ਆਰਟਿਸਟ ਨੇ ਉਹ ਉਹਨਾਂ ਦੀਆਂ ਫਿਲਮਾਂ, ਉਹਨਾਂ ਦੇ ਗਾਣੇ, ਉਹਨਾਂ ਦੇ ਵੱਲੋਂ ਕੋਈ ਵੀ ਕੋਈ ਵੀ ਗਤੀਵਿਧੀ ਜਿਹੜੀ ਭਾਰਤ ਦੇ ਵਿੱਚ ਉਹ ਜਿਹੜੀ ਬੈਨ ਕੀਤੀ ਹੋਈ ਸੀ ਉਹ ਨਹੀਂ ਹੋਣਗੀਆਂ। ਮਤਲਬ ਜਿਹੜੇ ਛੇ ਦੇ ਛੇ ਫੈਸਲੇ ਭਾਰਤ ਦੇ ਵੱਲੋਂ ਕੀਤੇ ਗਏ ਸੀ ਉਹ ਫੈਸਲੇ ਇਨ ਬਿਨ ਅਜੇ ਵੀ ਲਾਗੂ ਰਹਿਣਗੇ। ਸੋ ਅੱਜ ਦੀ ਬੈਠਕ ਦੇ ਵਿੱਚ ਕੀ ਕੁਝ ਖਾਸ ਰਹੇਗਾ ਉਹ ਬਹੁਤ ਦੇਖਣ ਵਾਲੀ ਚੀਜ਼ ਹੋਏਗੀ ਕਿ ਕੀ ਬੈਠਕ ਦੇ ਵਿੱਚ ਸੀਜ਼ ਫਾਇਰ ਦੇ ਉੱਤੇ ਸਹਿਮਤੀ ਜਿਹੜੀ ਹੈ ਉਹ ਅੱਗੇ ਵੀ ਚੱਲਦੀ ਹੈ ਜਾਂ ਫਿਰ ਦੋਵੇਂ ਡੀਜੀਐਮਓਜ਼ ਦੇ ਵੱਲੋਂ ਅੱਜ ਕੋਈ ਤਲਖੀ ਭਰੀ ਗੱਲ ਨਾ ਹੋਏ, ਅਸੀਂ ਉਸੇ ਉਮੀਦ ਕਰਦੇ ਹਾਂ, ਕਿਉਂਕਿ ਜਦੋਂ ਦੋਵੇਂ ਦੇਸ਼ਾਂ ਦੇ ਜਿਹੜੇ ਮਿਲਟਰੀ ਦੇ ਅਫਸਰ ਨੇ ਜਦੋਂ ਆਮੋ ਸਾਹਮਣੇ ਬੈਠਦੇ ਨੇ ਤੇ ਉਹ ਵੀ ਆਪਣੇ ਦੇਸ਼ ਦੀਆਂ ਕੁਝ ਗੱਲਾਂ ਰੱਖਣਗੇ, ਇਹ ਵੀ ਰੱਖਣਗੇ, ਤੇ ਉਮੀਦ ਕਰਦੇ ਹਾਂ ਅਸੀਂ ਕਿ ਉਹ ਗੱਲਾਂ ਜਿਹੜੀਆਂ ਨੇ ਉਹ ਪੋਜ਼ਿਟਿਵ ਵੇ ਦੇ ਨਾਲ ਹੀ ਸਾਹਮਣੇ ਆਉਣਗੀਆਂ। ਪਰ ਜੋ ਅੱਜ ਦੀ ਬੈਠਕ ਦੇ ਵਿੱਚ ਖਾਸ ਹੋਏਗਾ ਉਹ ਆਪਾਂ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਉਹਦੇ ਤੇ ਵੀ ਜ਼ਿਕਰ ਕਰਾਂਗੇ। ਜਿੱਥੇ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੰਗ ਚੱਲ ਰਹੀ ਹੈ, ਉੱਥੇ ਹੀ ਭਾਰਤ ਦੇ ਲਈ ਇੱਕ ਖੁਸ਼ੀ ਦੀ ਖਬਰ ਬੀਤੇ ਕੱਲ ਸਾਹਮਣੇ ਆਈ, ਜਿਹਦੇ ਵਿੱਚ ਲਖਨਊ ਦੇ ਵਿੱਚ ਬ੍ਰਹਮੋਸ ਯੂਨਿਟ ਦੀ ਸ਼ੁਰੂਆਤ ਕੱਲ ਹੋ ਗਈ ਹੈ। ਰੱਖਿਆ ਮੰਤਰੀ ਤੇ ਸੈਨਾ ਦੀ ਧਮਕ ਜਿਹੜੀ ਹੈ ਇਹਦੇ ਵਿੱਚ ਉਹਨਾਂ ਨੇ ਦੱਸਿਆ, ਰੱਖਿਆ ਮੰਤਰੀ ਨੇ ਧਮਕ ਦੀ ਗੱਲ ਕੀਤੀ ਕਿ ਰਾਵਲਪਿੰਡੀ ਤੱਕ ਧਮਕ ਸੁਣੀ ਹੈ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕਿਉਂ ਕੀਤਾ? ਦਰਅਸਲ ਬੀਤੇ ਕੱਲ੍ਹ ਹੀ ਯੂਪੀ ਦੇ ਲਖਨਊ ਦੇ ਵਿੱਚ ਬ੍ਰਹਮੋਸ ਜਿਹੜਾ ਯੂਨਿਟ ਹੈ ਉਹ ਲਗਾਇਆ ਗਿਆ। ਮਤਲਬ ਯੂਨਿਟ ਦਾ ਉਦਘਾਟਨ ਦੋ ਹਜ਼ਾਰ ਇੱਕੀ ਦੇ ਵਿੱਚ ਹੋ ਗਿਆ ਸੀ, ਤਿੰਨ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਯੂਨਿਟ ਜਿਹੜਾ ਉਹ ਤਿਆਰ ਹੋਇਆ ਔਰ ਬੀਤੇ ਕੱਲ੍ਹ ਹੀ ਉਹਦਾ ਉਦਘਾਟਨ ਕੀਤਾ ਗਿਆ। ਔਰ ਉਸ ਮੌਕੇ ਦੇ ਉੱਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਬੜੇ ਭਾਵੁਕ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਮੇਰਾ ਬਚਪਨ ਤੋਂ ਇੱਕ ਸ਼ੌਕ ਸੀ ਕਿ ਮੇਰਾ ਲਖਨਊ ਜਿਹੜਾ ਹੈ ਉਹ ਭਾਰਤੀ ਸੈਨਾ ਦੇ ਲਈ, ਭਾਰਤੀ ਫੌਜਾਂ ਦੇ ਲਈ ਕੁਝ ਬਹੁਤ ਵੱਡਾ ਕਰੇ। ਔਰ ਉਹਨਾਂ ਨੇ ਕਿਹਾ ਕਿ ਅੱਜ ਇਸ ਯੂਨਿਟ ਦਾ ਉਦਘਾਟਨ ਕਰਦਿਆਂ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਇੱਥੇ ਲਖਨਊ ਤੋਂ ਇਹ ਯੂਨਿਟ ਚੱਲੇਗਾ ਔਰ ਭਾਰਤ ਦੀਆਂ ਫੌਜਾਂ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਕਰੇਗਾ। ਇਸ ਮੌਕੇ ਦੇ ਉੱਤੇ ਉਹਨਾਂ ਦੀ ਇੱਕ ਸਟੇਟਮੈਂਟ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਬ੍ਰਹਮੋਸ ਭਾਰਤ ਤੇ ਰੂਸ ਦੇ ਹਾਈਐਸਟ ਡਿਫੈਂਸ ਟੈਕਨੋਲੋਜੀ ਦਾ ਇੱਕ ਸੰਗਮ ਹੈ ਔਰ ਅਸੀਂ ਕੇਵਲ ਸੀਮਾ ਦੇ ਨਾਲ ਲੱਗਦੇ ਸੈਨਾ ਦੇ ਟਿਕਾਣਿਆਂ ਦੇ ਉੱਤੇ ਕਾਰਵਾਈ ਨਹੀਂ ਕੀਤੀ ਪਾਕਿਸਤਾਨ ਦੇ। ਕੱਲ੍ਹ ਦਾ ਉਹਨਾਂ ਦਾ ਜਿਹੜਾ ਬਿਆਨ ਹੈ ਰੱਖਿਆ ਮੰਤਰੀ ਦਾ, ਉਹ ਕਹਿੰਦੇ ਸਿਰਫ ਅਸੀਂ ਸੈਨਾ ਦੇ ਟਿਕਾਣਿਆਂ ਤੇ ਕਾਰਵਾਈ ਨਹੀਂ ਕੀਤੀ, ਬਲਕਿ ਅਸੀਂ ਭਾਰਤੀ ਸੈਨਾਵਾਂ ਦੀ ਜਿਹੜੀ ਧਮਕ ਹੈ ਉਹ ਰਾਵਲਪਿੰਡੀ ਤੱਕ ਸੁਣਾਈ ਦਿੱਤੀ ਹੈ, ਕਿਉਂਕਿ ਰਾਵਲਪਿੰਡੀ ਦੇ ਵਿੱਚ ਅਸੀਂ ਪਾਕਿਸਤਾਨੀ ਆਰਮੀ ਦਾ ਜਿਹੜਾ ਹੈੱਡਕੁਆਟਰ ਹੈ ਉਹਨੂੰ ਧਵਸਤ ਕੀਤਾ ਔਰ ਪਾਕਿਸਤਾਨੀ ਫੌਜ ਦਾ ਹੈੱਡਕੁਆਟਰ ਜਿਹੜਾ ਉਹਨੂੰ ਧਵਸਤ ਕੀਤਾ, ਉਹ ਉਹਨੂੰ ਨੁਕਸਾਨ ਪਹੁੰਚਾਇਆ। ਇਹ ਸਾਡੀ ਧਮਕ ਹੈ ਜਿਹੜੀ ਬ੍ਰਹਮੋਸ ਮਿਸਾਈਲ ਦੀ ਸਾਡੀ ਦੀ ਜਿਹੜੀ ਦੀ ਧਮਕ ਹੈ ਉਹ ਉੱਥੇ ਤੱਕ ਸੁਣਾਈ ਦਿੱਤੀ ਹੈ। ਸੋ ਦਰਅਸਲ ਬ੍ਰਹਮੋਸ ਦਾ ਜ਼ਿਕਰ ਕਿਉਂ ਹੋ ਰਿਹਾ ਭਾਰਤ ਦੇ ਵਿੱਚ? ਇਹ ਰੂਸ ਔਰ ਭਾਰਤ ਦੇ ਵੱਲੋਂ ਮਿਲ ਕੇ ਬਣਾਈ ਗਈ ਬਹੁਤ ਹੀ ਹਾਈਟੈਕ ਮਿਸਾਈਲ ਹੈ ਔਰ ਇਸ ਕਰਕੇ ਇਸ ਮਿਸਾਈਲ ਦੇ ਜਾਂ ਕਿ ਆਪਾਂ ਯੂਨਿਟ ਦੀ ਗੱਲ ਕਰੀਏ ਤੇ ਇਹ ਯੂਨਿਟ ਕਿੱਥੇ ਲੱਗਾ? BrahMos Aerospace Integration and Testing Facilities unit ਜਿਹੜਾ ਹੈ ਲਖਨਊ ਤੋਂ ਤੀਹ ਕਿਲੋਮੀਟਰ ਦੀ ਦੂਰੀ ਦੇ ਉੱਤੇ ਭਟਗਾਉਂ ਦੇ ਵਿੱਚ ਮੌਜੂਦ ਹੈ ਔਰ ਤਿੰਨ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜਾ ਯੂਨਿਟ ਬਣਿਆ ਹੈ। ਇਹਦੀਆਂ ਬਹੁਤ ਸਾਰੀਆਂ ਖਾਸੀਅਤਾਂ ਨੇ, ਕਿਉਂਕਿ ਇਸ ਮਿਸਾਈਲ ਨੂੰ ਬ੍ਰਹਮੋਸ ਮਿਸਾਈਲ ਜਿਹੜੀ ਇਹਦੀ ਇਹਦੀ ਖਾਸੀਅਤ ਹੈ ਇੱਕ, ਇਹਨੂੰ ਸੁਪਰਸੋਨਿਕ ਕਰੂਜ਼ ਮਿਸਾਈਲ ਕਿਹਾ ਜਾਂਦਾ ਹੈ। ਸੁਪਰਸੋਨਿਕ ਦਾ ਮਤਲਬ ਹੁੰਦਾ ਕਿ ਆਵਾਜ਼ ਨਾਲੋਂ ਵੀ ਤੇਜ਼, ਮਤਲਬ ਅਸੀਂ ਕੋਈ ਸ਼ਬਦ ਬੋਲ ਰਹੇ ਹਾਂ ਉਹਦੇ ਤੋਂ ਵੀ ਤੇਜ਼ ਸਪੀਡ ਦੇ ਨਾਲ ਜਿਹੜੀ ਜਾਂਦੀ ਹੈ ਉਹਨੂੰ ਸੁਪਰਸੋਨਿਕ ਕਿਹਾ ਜਾਂਦਾ ਹੈ। ਇਸ ਮਿਸਾਈਲ ਨੂੰ ਸੁਪਰਸੋਨਿਕ ਕਰੂਜ਼ ਮਿਸਾਈਲ ਕਿਹਾ ਜਾਂਦਾ ਹੈ। ਕਰੂਜ਼ ਦਾ ਮਤਲਬ ਕਰੂਜ਼ ਦਾ ਮਤਲਬ ਹੈ ਕਿ ਇਹ ਉਹ ਮਿਸਾਈਲ ਹੈ ਜਿਹੜੀ ਆਪਣੇ ਟਾਰਗੇਟ ਨੂੰ ਲੋ ਇੰਟੈਂਸਿਟੀ ਦੇ ਵੀ ਜਾ ਕੇ ਧਵਸਤ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। ਤੁਸੀਂ ਸੁਣਿਆ ਹੋਵੇਗਾ ਬੈਲਿਸਟਿਕ ਮਿਸਾਈਲ। ਜਿਹੜੀ ਬੈਲਿਸਟਿਕ ਮਿਸਾਈਲ ਹੁੰਦੀ ਹੈ, ਜਦੋਂ ਉਹਨੂੰ ਚਲਾਇਆ ਜਾਂਦਾ ਤਾਂ ਉਹ ਪਹਿਲਾਂ ਅਸਮਾਨ ਦੇ ਵਿੱਚ ਜਾਂਦੀ ਹੈ, ਅਸਮਾਨ ਤੋਂ ਜਾ ਕੇ ਫਿਰ ਥੱਲੇ ਟਾਰਗੇਟ ਕਰਦੀ ਹੈ। ਉਦੋਂ ਤੱਕ ਜਿਹੜੀਆਂ ਦੂਸਰੀਆਂ ਸੈਨਾਵਾਂ ਹੁੰਦੀਆਂ ਨੇ ਉਹਨਾਂ ਦੇ ਧਿਆਨ ਦੇ ਵਿੱਚ ਉਹ ਚੀਜ਼ ਆ ਜਾਂਦੀ ਹੈ ਕਿ ਉੱਪਰ ਜਾ ਕੇ ਕੋਈ ਚੀਜ਼ ਥੱਲੇ ਆ ਰਹੀ ਹੈ। ਪਰ ਇਸ cruise missile, supersonic cruise missile ਇਹਨੂੰ ਕਿਹਾ ਜਾਂਦਾ ਹੈ ਔਰ ਕਰੂਜ਼ ਮਿਸਾਈਲ ਦਾ ਮਤਲਬ ਹੈ ਕਿ ਇਹ ਆਪਣੇ ਟਾਰਗੇਟ ਨੂੰ ਥੱਲਿਓਂ ਥੱਲਿਓਂ ਜਾ ਕੇ ਵੀ, ਮਤਲਬ ਇਹਨੂੰ ਅਸਮਾਨ ਦੇ ਵਿੱਚ ਜਾਣ ਦੀ ਲੋੜ ਨਹੀਂ ਪੈਂਦੀ, ਇਹ ਥੱਲਿਓਂ ਥੱਲਿਓਂ ਜਾ ਕੇ ਵੀ ਆਪਣੇ ਟਾਰਗੇਟ ਨੂੰ ਲੋ ਫਲਾਈਂਗ, ਲੋ ਫਲਾਈਂਗ ਮਤਲਬ ਥੱਲਿਓਂ ਥੱਲਿਓਂ ਜਾ ਕੇ ਵੀ ਆਪਣੇ ਟਾਰਗੇਟ ਨੂੰ ਜਾ ਕੇ ਔਰ ਲੋ ਤਰੀਕੇ ਦੇ ਨਾਲ ਥੱਲੇ ਥੱਲੇ ਜਾ ਕੇ ਉਸ ਨੂੰ ਟਾਰਗੇਟ ਕਰਦੀ ਹੈ ਔਰ ਉਸ ਨੂੰ ਧਵਸਤ ਕਰ ਦਿੰਦੀ ਹੈ। ਔਰ ਇਹ ਮਿਸਾਈਲ ਜਿਹੜੀ ਹੈ ਬ੍ਰਹਮੋਸ ਦਾ ਮਤਲਬ ਇਹਦਾ ਨਾਮ ਇਸ ਕਰਕੇ ਰੱਖਿਆ ਗਿਆ ਕਿਉਂਕਿ ਇਹ ਦੋਵੇਂ ਦੇਸ਼ਾਂ ਦੇ ਸੁਮੇਲ ਦੇ ਨਾਲ ਰੂਸ ਔਰ ਭਾਰਤ ਇਹਨੂੰ ਇਕੱਠੇ ਮਿਲ ਕੇ ਬਣਾ ਰਿਹਾ ਔਰ ਦੁਨੀਆ ਦੀ ਸਭ ਤੋਂ ਤਕੜੀ ਸੁਪਰਸੋਨਿਕ ਇਹ ਜਿਹੜੀ ਕਰੂਜ਼ ਮਿਸਾਈਲ ਹੈ ਇਹਨੂੰ ਹੁਣ ਭਾਰਤ ਦੇ ਵਿੱਚ ਵੀ ਬਣਾਇਆ ਜਾਏਗਾ ਔਰ ਇਹਦਾ ਯੂਨਿਟ ਲੱਗ ਗਿਆ ਭਾਰਤ ਦੇ ਵਿੱਚ। ਮਤਲਬ ਕਿ ਕਿਤੇ ਅਸੀਂ ਇਸ ਮਿਸਾਈਲ ਨੂੰ ਬਾਹਰੋਂ ਲੈ ਰਹੇ ਸੀ ਔਰ ਇਹ ਹੁਣ ਮਿਸਾਈਲ ਸਾਡੇ ਦੇਸ਼ ਦੇ ਵਿੱਚ ਬਣੇਗੀ। ਔਰ ਇਹ ਮਿਸਾਈਲ ਐਸੀ ਹੈ ਦੁਨੀਆ ਦੀ ਸਭ ਤੋਂ ਸਭ ਤੋਂ ਤੇਜ਼ ਚੱਲਣ ਵਾਲੀ ਮਿਸਾਈਲਾਂ ਦੇ ਵਿੱਚੋਂ ਇੱਕ ਹੈ ਇਹ ਸੁਪਰਸੋਨਿਕ ਕਰੂਜ਼ ਮਿਸਾਈਲ। ਸੋ ਕੱਲ ਇਹਦਾ ਯੂਨਿਟ ਜਿਹੜਾ ਉਹ ਭਾਰਤ ਦੇ ਵਿੱਚ ਲੱਗ ਗਿਆ ਔਰ ਇੱਕ ਬਹੁਤ ਤਕੜਾ ਮੀਮ ਜਿਹੜਾ ਉਹ ਵਾਇਰਲ ਹੋ ਰਿਹਾ ਹੈ ਨਿਰਮਲਾ ਸੀਤਾਰਮਨ ਹੁਣਾਂ ਦਾ, ਉਹ ਜਿੱਥੇ ਵਿੱਚ ਮਿਸਾਈਲਾਂ ਆ ਰਹੀਆਂ ਨੇ ਪਾਕਿਸਤਾਨ ਦੀਆਂ ਔਰ ਉਹਨਾਂ ਮਿਸਾਈਲਾਂ ਨੂੰ ਸਾਡੇ ਜਿਹੜੇ ਐਸ ਫੋਰ ਹੰਡਰਡ ਹੈ ਉਹ ਧਵਸਤ ਕਰਦੇ ਜਾ ਰਹੀ ਆ। ਮਤਲਬ ਕੋਈ ਵੀ ਉਹਨਾਂ ਦਾ ਮਿਸਾਈਲ, ਉਹਨਾਂ ਦੀ ਕੋਈ ਵੀ ਡਰੋਨ ਥੱਲੇ ਨਹੀਂ ਡਿੱਗਣ ਦਿੱਤਾ ਜਾ ਰਿਹਾ ਔਰ ਲੋਕਾਂ ਨੇ ਮੀਮ ਬਣਾ ਕੇ ਚਲਾ ਦਿੱਤਾ। ਕੱਲ ਦਾ ਵਾਇਰਲ ਹੋ ਰਿਹਾ ਹੈ ਕਿ ਨਿਰਮਲਾ ਸੀਤਾਰਮਨ ਆਪਣਾ ਆਪਣੇ ਚਸ਼ਮੇ ਦੇ ਉੱਤੇ ਹੱਥ ਰੱਖਿਆ ਤੇ ਨਾਲ ਉਹ ਕਹਿ ਰਹੇ ਕਿ ਤੁਹਾਡੇ ਜੀ ਐਸ ਟੀ ਦੇ ਪੈਸੇ ਉੱਪਰ ਇਹ ਰੋਕ ਰਹੀਆਂ, ਮਿਸਾਈਲਾਂ ਰੋਕ ਰਹੀਆਂ, ਤੁਹਾਡੇ ਜੀ ਐਸ ਟੀ ਦਾ ਪੈਸਾ ਲੱਗਾ। ਮਤਲਬ ਇਹ ਯੂਨਿਟ ਜਿਹੜੇ ਲੱਗੇ ਨੇ, ਇਹ ਯੂਨਿਟ ਸਰਕਾਰ ਜਿਹੜੇ ਲਗਾ ਰਹੀ ਹੈ ਭਾਰਤ ਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ, ਡਿਫੈਂਸ ਨੂੰ ਮਜ਼ਬੂਤ ਕਰਨ ਦੇ ਲਈ ਤੁਹਾਡੇ ਟੈਕਸ ਦਾ ਪੈਸਾ ਹੈ। ਇਹ ਤਿੰਨ ਸੌ ਕਰੋੜ ਰੁਪਏ ਦੇ ਵਿੱਚ ਜਿਹੜਾ ਯੂਨਿਟ ਲੱਗਾ ਹੈ, ਇਹ ਤੁਹਾਡਾ ਪੈਸਾ ਤੁਹਾਡੀ ਰੱਖਿਆ ਕਰਨ ਦੇ ਲਈ ਉੱਥੇ ਲੱਗਾ ਹੈ। ਸੋ ਇਸ ਕਰਕੇ ਇਹ ਜਿਹੜਾ ਕੱਲ੍ਹ ਯੂਨਿਟ ਤਿਆਰ ਹੋਇਆ, ਭਾਰਤ ਦੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸਾਡਾ ਡਿਫੈਂਸ ਸਿਸਟਮ ਹੋਰ ਮਜ਼ਬੂਤ ਹੋਣ ਜਾ ਰਿਹਾ ਔਰ ਉੱਥੇ ਬ੍ਰਹਮੋਸ ਮਿਸਾਈਲ ਬਣੇਗੀ, ਉਹ ਮਿਸਾਈਲ ਜਿਹੜੀ ਤੁਹਾਡੀ ਆਵਾਜ਼ ਦੇ ਨਾਲੋਂ ਵੀ ਤੇਜ਼ ਸਪੀਡ ਦੇ ਨਾਲ ਜਾ ਕੇ ਦੁਸ਼ਮਣ ਦੀ ਛਾਤੀ ਨੂੰ ਚੀਰਨ ਦੀ ਹਿੰਮਤ ਰੱਖਦੀ ਹੈ। ਸੋ ਭਾਰਤ ਦੇ ਡਿਫੈਂਸ ਜਿਹੜਾ ਸਿਸਟਮ ਹੈ ਹੋਰ ਮਜ਼ਬੂਤ ਹੋਣ ਵਾਲਾ ਹੈ। ਔਰ ਇਸ ਮੌਕੇ ਦੇ ਉੱਤੇ ਰਾਜਨਾਥ ਸਿੰਘ ਕੱਲ੍ਹ ਭਾਵੁਕ ਵੀ ਨਜ਼ਰ ਆਏ, ਕਿਉਂਕਿ ਉਹਨਾਂ ਦੇ ਆਪਣੇ ਇਲਾਕੇ ਦੇ ਵਿੱਚ ਯੂਪੀ ਦੇ ਲਖਨਊ ਦੇ ਵਿੱਚ ਇਸ ਯੂਨਿਟ ਨੂੰ ਲਗਾਇਆ ਗਿਆ ਔਰ ਉਹਨਾਂ ਨੇ ਕਿਹਾ ਕਿ ਮੇਰੀ ਇੱਕ ਦਿਲੀ ਖੁਆਇਸ਼ ਹੁੰਦੀ ਸੀ ਬਚਪਨ ਤੋਂ ਕਿ ਮੇਰਾ ਲਖਨਊ ਕੁਛ ਸਾਡੀ ਸੈਨਾ ਦੇ ਲਈ ਕਰੇ। ਸੋ ਮੈਨੂੰ ਅੱਜ ਖੁਸ਼ੀ ਹੈ ਕਿ ਇਹ ਯੂਨਿਟ ਸਾਢੇ ਤਿੰਨ ਸਾਲ ਦੇ ਵਿੱਚ ਇੱਕੀ ਦੋ ਹਜ਼ਾਰ ਇੱਕੀ ਦੇ ਵਿੱਚ ਯੋਗੀ ਆਦਿੱਤਿਆਨਾਥ ਔਰ ਰਾਜਨਾਥ ਸਿੰਘ ਉਹਨਾਂ ਦੇ ਵੱਲੋਂ ਇਹਦਾ ਉਦਘਾਟਨ ਕੀਤਾ ਗਿਆ ਸੀ, ਸ਼ਿਲਾਨਿਆਸ ਕੀਤਾ ਗਿਆ ਸੀ। ਮਹਿਜ ਸਾਢੇ ਤਿੰਨ ਸਾਲ ਦੇ ਵਕਫੇ ਦੇ ਵਿੱਚ ਹੀ ਇਸ ਯੂਨਿਟ ਨੂੰ ਤਿਆਰ ਕਰਕੇ ਹੁਣ ਉੱਥੇ ਕੰਮ ਜਿਹੜਾ ਉਹ ਚਾਲੂ ਹੋ ਗਿਆ। ਜਿੱਥੇ ਇੱਕ ਪਾਸੇ ਦੋ ਮੁਲਕਾਂ ਦੀ ਜੰਗ ਚੱਲ ਰਹੀ ਹੈ, ਦੂਸਰੇ ਪਾਸੇ ਹੁਣ ਭਾਰਤ ਦੇ ਵਿੱਚ ਵੀ ਬਹੁਤ ਸਾਰੇ ਸਵਾਲ ਕਾਂਗਰਸ ਪਾਰਟੀ ਦੇ ਵੱਲੋਂ ਭਾਜਪਾ ਦੇ ਕੋਲੋਂ ਪੁੱਛਣੇ ਸ਼ੁਰੂ ਕਰ ਦਿੱਤੇ ਗਏ ਨੇ। ਸੋ ਇੱਕ ਕੱਲ੍ਹ ਚਿੱਠੀ ਜਾਰੀ ਕੀਤੀ ਗਈ ਹੈ ਜਿਹਦੇ ਵਿੱਚ ਇੱਕ ਸਰਬ ਪਾਰਟੀ ਬੈਠਕ ਸੱਦਣ ਔਰ ਨਾਲ ਹੀ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਣ ਦੀ ਗੱਲ ਜਿਹੜੀ ਹੈ ਉਹ ਰਾਹੁਲ ਗਾਂਧੀ ਹੁਣਾਂ ਦੇ ਵੱਲੋਂ ਕੀਤੀ ਗਈ ਹੈ। ਉਹ ਕਹਿੰਦੇ ਨੇ ਕਿ ਜਦੋਂ ਅਸੀਂ ਸਾਡੀ ਜੰਗ ਚੱਲ ਰਹੀ ਹੈ ਪਾਕਿਸਤਾਨ ਦੇ ਨਾਲ, ਫਿਰ ਅਮਰੀਕਾ ਦੇ ਵੱਲੋਂ ਵਿੱਚ ਆ ਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ, ਮਤਲਬ ਕਿ ਦੋਵੇਂ ਮੁਲਕਾਂ ਦੇ ਵੱਲੋਂ ਅਜੇ ਇਸ ਚੀਜ਼ ਦਾ ਐਲਾਨ ਨਹੀਂ ਕੀਤਾ ਗਿਆ ਸੀ ਕਿ ਅਸੀਂ ਸੀਜ਼ਫਾਇਰ ਕਰ ਰਹੇ ਹਾਂ, ਪਰ ਉਸ ਤੋਂ ਪਹਿਲਾਂ ਹੀ ਡੋਨਲਡ ਟਰੰਪ ਦਾ ਜਿਹੜਾ ਟਵੀਟ ਆਇਆ ਸੀ, ਜਿਸ ਤੋਂ ਬਾਅਦ ਸਾਰੇ ਪਾਸੇ ਖਬਰ ਚੱਲ ਪਈ ਸੀ ਕਿ ਜੇ ਡੋਨਲਡ ਟਰੰਪ ਨੇ ਟਵੀਟ ਪਾ ਦਿੱਤਾ ਤੇ ਇਹਦਾ ਮਤਲਬ ਸੀਜ਼ਫਾਇਰ ਦੋਵੇਂ ਦੇਸ਼ ਜਿਹੜੇ ਨੇ ਉਹਨੂੰ ਕਰਨ ਦੇ ਲਈ ਤਿਆਰ ਹੋ ਗਏ ਨੇ। ਸੋ ਕਾਂਗਰਸ ਪਾਰਟੀ ਨੇ ਇਸ ਚੀਜ਼ ਦਾ ਵਿਰੋਧ ਜਤਾਇਆ ਹੈ ਕਿ ਡੋਨਲਡ ਟਰੰਪ ਦੇ ਵੱਲੋਂ ਆ ਕੇ ਪਹਿਲਾਂ ਕਿਉਂ ਇਸ ਪੋਸਟ ਨੂੰ ਪਾਇਆ ਗਿਆ, ਡੋਨਲਡ ਟਰੰਪ ਨੇ ਆ ਕੇ ਇੱਥੇ ਗੱਲਬਾਤ ਕਰਵਾਈ ਹੈ, ਉਹਨਾਂ ਦੀ ਦਖਲ ਕਿਉਂ ਇਹਦੇ ਵਿੱਚ ਲਈ ਗਈ। ਔਰ ਡੋਨਲਡ ਟਰੰਪ ਦੇ ਵੱਲੋਂ ਇਸ ਚੀਜ਼ ਦਾ ਵੀ ਨਾਲ ਜ਼ਿਕਰ ਕੀਤਾ ਗਿਆ ਕਿ ਜੇ ਕਸ਼ਮੀਰ ਨੂੰ ਲੈ ਕੇ ਦੋਵੇਂ ਮੁਲਕ ਬੈਠ ਕੇ ਆਪਸ ਦੇ ਵਿੱਚ ਗੱਲਬਾਤ ਕਰਨਾ ਚਾਹੁੰਦੇ ਨੇ ਤੇ ਮੈਂ ਉਹਨਾਂ ਦੀ ਵਿਚੋਲਗੀ ਕਰਨ ਦੇ ਲਈ ਤਿਆਰ ਹਾਂ, ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਇਹ ਜਿਹੜਾ ਵਿਰੋਧ ਹੈ ਉਹ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਅਮਰੀਕਾ ਇਹਦੇ ਵਿੱਚ ਆ ਕੇ ਆਪਣੀ ਦਖਲ ਅੰਦਾਜ਼ੀ ਕਿਉਂ ਕਰ ਰਿਹਾ। ਔਰ ਨਾਲ ਹੀ ਕਾਂਗਰਸ ਪਾਰਟੀ ਦੇ ਵੱਲੋਂ ਹਵਾਲਾ ਉੱਨੀ ਸੌ ਇਕਹੱਤਰ ਦਾ ਵੀ ਦਿੱਤਾ ਗਿਆ ਕਿ ਜਦੋਂ ਉਸ ਟਾਈਮ ਦੇ ਰਾਸ਼ਟਰਪਤੀ ਸ਼ਾਇਦ ਬਿਲ ਕਲਿੰਟਨ ਸੀ ਉੱਨੀ ਸੌ ਇਕਹੱਤਰ ਦੇ ਵਿੱਚ, ਔਰ ਉਸ ਮੌਕੇ ਦੇ ਉੱਤੇ ਵੀ ਉਹਨਾਂ ਨੇ ਦਖਲ ਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਟਾਈਮ ਇੰਦਰਾ ਗਾਂਧੀ ਹੁਣਾਂ ਦੇ ਵੱਲੋਂ ਸਿੱਧੇ ਤੌਰ ਤੇ ਪਾਕਿਸਤਾਨ ਦੇ ਨਾਲ ਆਡਾ ਲਿਆ ਗਿਆ ਔਰ ਉਸ ਲੜਾਈ ਦੇ ਵਿੱਚ ਬਹੁਤ ਵੱਡੀ ਜਿੱਤ ਹੋਈ ਭਾਰਤੀ ਸੈਨਾ ਦੀ ਔਰ ਉਸ ਤੋਂ ਬਾਅਦ ਬੰਗਲਾਦੇਸ਼ ਬਣਾਇਆ ਗਿਆ ਸੀ। ਮਤਲਬ ਕਾਂਗਰਸ ਪਾਰਟੀ ਦੇ ਵੱਲੋਂ ਇਹ ਚੀਜ਼ਾਂ ਦਾ ਜ਼ਿਕਰ ਕੀਤਾ ਜਾ ਰਿਹਾ ਵੀ ਅੱਜ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਫਿਰ ਉਹਨਾਂ ਦੀ ਦਖਲ ਅੰਦਾਜ਼ੀ ਜਿਹੜੀ ਆ ਉਹਨੂੰ ਕਿਉਂ ਕਬੂਲ ਕੀਤਾ ਗਿਆ ਔਰ ਕਸ਼ਮੀਰ ਦੇ ਮੁੱਦੇ ਦੇ ਉੱਤੇ ਗੱਲ ਕਰਵਾਉਣ ਲਈ ਤੀਸਰੀ ਪਾਰਟੀ ਕਿਉਂ ਲਾਈ ਗਈ, ਜਦੋਂ ਸ਼ੁਰੂ ਤੋਂ ਜਦੋਂ ਤੋਂ ਇਹ ਮੁੱਦਾ ਚੱਲ ਰਿਹਾ ਸੀ ਦੋ ਦੇਸ਼ ਭਾਰਤ ਔਰ ਪਾਕਿਸਤਾਨ ਆਪਸ ਦੇ ਵਿੱਚ ਗੱਲ ਕਰਨ ਚਾਹੇ ਨਾ ਕਰਨ, ਉਹਨਾਂ ਦੇ ਪੰਜਾਹ ਵਿਵਾਦ ਹੋਣ, ਤੀਸਰੀ ਪਾਰਟੀ ਵਿੱਚ ਨਹੀਂ ਕਦੀ ਵੀ ਬਣਨ ਦਿੱਤੀ ਗਈ।
ਪਰ ਡੋਨਲਡ ਟਰੰਪ ਕਿਉਂ ਕਹਿ ਰਹੇ ਨੇ ਕਿ ਮੈਂ ਵਿਚੋਲਗੀ ਕਰਨ ਦੇ ਲਈ ਤਿਆਰ ਹਾਂ ਕਸ਼ਮੀਰ ਮਸਲੇ ਦੇ ਉੱਤੇ ਦੋਨੇ ਦੇਸ਼ਾਂ ਦੇ ਵਿਚਕਾਰ? ਇਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਇਤਰਾਜ਼ ਜ਼ਾਹਰ ਕੀਤੇ ਗਏ ਨੇ, ਕਿਉਂਕਿ ਭਾਰਤ ਹਮੇਸ਼ਾ ਤੋਂ ਹੀ ਤੀਸਰੀ ਪਾਰਟੀ ਨੂੰ ਕਦੇ ਵੀ ਜੰਮੂ ਕਸ਼ਮੀਰ, ਮਾਫ ਕਰਨਾ, ਕਸ਼ਮੀਰ ਦੇ ਮੁੱਦੇ ਦੇ ਉੱਤੇ ਤੀਸਰੀ ਪਾਰਟੀ ਨੂੰ ਨਹੀਂ ਪਾਉਂਦਾ ਸੀ। ਪਰ ਪਾਕਿਸਤਾਨ ਦੀ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ ਕਿ ਤੀਸਰੀ ਪਾਰਟੀ ਵਿੱਚ ਪੈ ਕੇ ਸਾਡਾ ਸਮਝੌਤਾ ਕਰਾਏ। ਸੋ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਇਹਦਾ ਵਿਰੋਧ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ ਔਰ ਭਾਜਪਾ ਦੇ ਆਗੂਆਂ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਕੱਲ੍ਹ, ਜਿਹਦੇ ਵਿੱਚ ਉਹਨਾਂ ਨੇ ਇਹ ਸਾਫ਼ ਜ਼ਿਕਰ ਕੀਤਾ ਹੈ ਕਿ ਸਾਡੇ ਇਸ ਸੀਜ਼ਫਾਇਰ ਦੇ ਵਿੱਚ ਜਾਂ ਕਸ਼ਮੀਰ ਦੇ ਮੁੱਦੇ ਦੇ ਵਿੱਚ ਤੀਸਰਾ ਬੰਦਾ ਕੋਈ ਵੀ ਨਾ ਆਇਆ ਸੀ, ਨਾ ਆਏਗਾ। ਸਾਨੂੰ ਸਿੱਧਾ ਫੋਨ ਡੀਜੀਐਮਓ ਪਾਕਿਸਤਾਨ ਤੋਂ ਆਇਆ ਸੀ ਕਿ ਅਸੀਂ ਸੀਜ਼ਫਾਇਰ ਦੇ ਲਈ ਤਿਆਰ ਹਾਂ ਤੇ ਸੀਜ਼ਫਾਇਰ ਹੋ ਗਿਆ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਸ਼ਮੀਰ ਦੇ ਮੁੱਦੇ ਤੇ ਨਾ ਕੋਈ ਤੀਸਰੀ ਪਾਰਟੀ ਪਹਿਲਾਂ ਆਈ ਸੀ, ਨਾ ਕੋਈ ਤੀਸਰੀ ਪਾਰਟੀ ਅਸੀਂ ਆਣ ਦਿਆਂਗੇ। ਇਹ ਸਿੱਧੀ ਸਾਡੀ ਆਪਸ ਦੇ ਵਿੱਚ ਗੱਲ ਜਿਹੜੀ ਆ, ਅਸੀਂ ਮੁੱਦਾ ਜਿਹੜਾ ਉਹ ਆਪ ਹੱਲ ਕਰਾਂਗੇ। ਔਰ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਤਾਂ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਜੇ ਹੁਣ ਪਾਕਿਸਤਾਨ ਦੇ ਵੱਲੋਂ ਗੋਲੀ ਚੱਲਦੀ ਹੈ ਤੇ ਇਧਰੋਂ ਗੋਲਾ ਛੱਡੋ, ਮਤਲਬ ਸਖਤ ਜਵਾਬ ਦੇਣਾ ਹੈ। ਔਰ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰਾਂ ਨੇ ਕਿ ਹੁਣ ਮਕਬੂਜਾ ਕਸ਼ਮੀਰ ਦੀ ਵਾਪਸੀ ਨੂੰ ਲੈ ਕੇ ਹੀ ਪਾਕਿਸਤਾਨ ਦੇ ਨਾਲ ਗੱਲਬਾਤ ਹੋਏਗੀ, ਯਾਨੀ ਕਿ P O J K Pakistan occupied Kashmir ਜਿਹੜਾ ਉਸ ਨੂੰ ਲੈ ਕੇ ਹੀ ਹੁਣ ਗੱਲ ਹੋਏਗੀ ਪਾਕਿਸਤਾਨ ਦੇ ਨਾਲ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇਸ ਸੈਨਾਵਾਂ ਨੂੰ ਖੁੱਲੇ ਤੌਰ ਦੇ ਉੱਤੇ ਇਹ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਤੁਸੀਂ ਕੋਈ ਵੀ ਉਧਰੋਂ ਕਾਰਵਾਈ ਹੁੰਦੀ ਹੈ ਉਹਦਾ ਮੂੰਹ ਤੋੜ ਜਵਾਬ ਦਿਓ। ਫ੍ਰੀ ਹੈਂਡ ਦੇ ਦਿੱਤਾ ਹੈ ਆਰਮੀ ਨੂੰ, ਤਿੰਨੇ ਸੈਨਾਵਾਂ ਨੂੰ ਔਰ ਏਜੰਸੀਆਂ ਨੂੰ ਕਿ ਜੋ ਵੀ ਕਾਰਵਾਈ ਪਾਕਿਸਤਾਨ ਕਰਦਾ, ਪਾਕਿਸਤਾਨ ਗੋਲੀ ਚਲਾਉਂਦਾ, ਤੁਸੀਂ ਗੋਲਾ ਛੱਡੋ, ਕੋਈ ਤੁਹਾਡੇ ਤੋਂ ਸਵਾਲ ਜਵਾਬ ਨਹੀਂ ਪੁੱਛਿਆ ਜਾਏਗਾ। ਜਿੱਦਾਂ ਦੀ ਕਾਰਵਾਈ ਤੁਸੀਂ ਕਰ ਸਕਦੇ ਹੋ ਕਰੋ। ਪਾਕਿਸਤਾਨ ਦੇ ਨਾਲ ਹੁਣ ਜੇ ਬੈਠ ਕੇ ਅਗਲੀ ਗੱਲ ਹੋਏਗੀ ਉਹ ਸਿਰਫ ਜਿਹੜਾ ਸਾਡਾ ਪੀਓਕੇ ਹੈ ਉਹਨੂੰ ਲੈਣ ਬਾਰੇ ਗੱਲ ਹੋਏਗੀ, ਉਸ ਤੋਂ ਇਲਾਵਾ ਪਾਕਿਸਤਾਨ ਦੇ ਨਾਲ ਹੁਣ ਕੋਈ ਗੱਲ ਨਹੀਂ ਕੀਤੀ ਜਾਏਗੀ। ਸੋ ਇੱਕ ਪਾਸੇ ਕਾਂਗਰਸ ਪਾਰਟੀ ਦੇ ਵੱਲੋਂ ਸਵਾਲ ਚੱਕੇ ਜਾ ਰਹੇ ਨੇ ਔਰ ਦੂਸਰੇ ਪਾਸੇ ਭਾਰਤੀ ਫੌਜਾਂ ਔਰ ਭਾਰਤ ਸਰਕਾਰ ਦੇ ਵੱਲੋਂ ਆਪਣਾ ਰੁਖ ਸਪਸ਼ਟ ਕਰ ਦਿੱਤਾ ਗਿਆ। ਪਰ ਹੁਣ ਇਹਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕੀ ਪ੍ਰਸਥਿਤੀਆਂ ਬਣਨਗੀਆਂ, ਕੀ ਭਾਰਤ ਸਰਕਾਰ ਦੇ ਵੱਲੋਂ ਆਲ ਪਾਰਟੀ ਬੈਠਕ ਸੱਦੀ ਜਾਂਦੀ ਹੈ, ਉਹਦੇ ਵਿੱਚ ਜਾ ਕੇ ਸਵਾਲ ਜਵਾਬਾਂ ਸਵਾਲਾਂ ਦੇ ਜਵਾਬ ਦਿੱਤੇ ਜਾਂਦੇ ਨੇ, ਜਾਂ ਫਿਰ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਜਾਏਗਾ, ਉਹਦੇ ਵਿੱਚ ਸਵਾਲਾਂ ਦੇ ਜਵਾਬ ਦਿੱਤੇ ਜਾਣ, ਉਹ ਦੇਖਣਾ ਹੋਏਗਾ। ਪਰ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਅੜਿੱਕਾ ਜਿਹੜਾ ਇਸ ਸੀਜ਼ਫਾਇਰ ਨੂੰ ਲੈ ਕੇ ਪਾ ਦਿੱਤਾ ਗਿਆ। ਜੇ ਗੱਲ ਕਰ ਹੁਣ ਪੰਜਾਬ ਦੀ ਕਰੀਏ ਤੇ ਪੰਜਾਬ ਜਿੱਥੇ ਮੋਹਰੇ ਹੋ ਕੇ ਭਾਰਤ ਔਰ ਪਾਕਿਸਤਾਨ ਦੀ ਜੰਗ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਹੈ, ਦੂਸਰੇ ਪਾਸੇ ਪੰਜਾਬ ਇੱਕ ਹੋਰ ਜੰਗ ਲੜ ਰਿਹਾ ਹੈ, ਉਹ ਜੰਗ ਲੜ ਰਿਹਾ ਹੈ ਹਰਿਆਣਾ ਦੇ ਨਾਲ। ਉਹ ਜੰਗ ਹੈ ਪਾਣੀ ਦੀ ਜੰਗ। ਪਾਣੀ ਦੀ ਜੰਗ ਦੇ ਬਾਰੇ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ ਕਿਉਂਕਿ ਬੀਤੇ ਕੱਲ ਵੀ ਨੰਗਲ ਡੈਮ ਦੇ ਉੱਤੇ ਭਗਵੰਤ ਮਾਨ ਹੁਣੀ, ਜਾਣੀ ਕਿ ਸੀਐਮ ਭਗਵੰਤ ਮਾਨ ਕੱਲ ਤੀਜੀ ਵਾਰ ਨੰਗਲ ਡੈਮ ਤੇ ਗਏ ਔਰ ਨੰਗਲ ਡੈਮ ਤੇ ਪਾਣੀ ਛੱਡਣ ਦੀ ਜਿਹੜੀ ਪ੍ਰਕਿਰਿਆ ਸੀ ਉਸ ਨੂੰ ਰੁਕਵਾ ਦਿੱਤਾ। ਔਰ ਸੀਐਮ ਭਗਵੰਤ ਮਾਨ ਦੇ ਵੱਲੋਂ ਉਸ ਮੌਕੇ ਦੇ ਉੱਤੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਵੀ ਮੈਂ ਬਾਰ-ਬਾਰ ਇੱਥੇ ਪਾਣੀ ਰੁਕਵਾਉਣ ਦੇ ਲਈ ਨਹੀਂ ਆਣਾ, ਮੈਂ ਬਾਰ-ਬਾਰ ਨਹੀਂ ਆਣਾ। ਹੁਣ ਅਗਲੀ ਵਾਰ ਜੇ ਇੱਥੋਂ ਕਿਸੇ ਅਧਿਕਾਰੀ ਨੇ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਲੋਕ ਨੇ, ਪਿਛਲੀ ਵਾਰ ਤਾਂ ਲੋਕਾਂ ਨੇ ਸਿਰਫ ਬੀਬੀਐਮਬੀ ਦੇ ਕੁਝ ਅਧਿਕਾਰੀਆਂ ਨੂੰ ਮਤਲਬ ਉਹਨਾਂ ਨੂੰ ਘੇਰਾ ਪਾ ਲਿਆ ਸੀ, ਬੰਦੀ ਬਣਾ ਲਿਆ ਸੀ ਤੇ ਪੁਲਿਸ ਨੇ ਛਡਵਾਇਆ ਉਹਨਾਂ ਨੂੰ। ਤੇ ਉਹਨਾਂ ਨੇ ਕਿਹਾ ਕਿਉਂਕਿ ਮੋਰਚਾ ਲੱਗਾ ਹੋਇਆ ਨੰਗਲ ਡੈਮ ਦੇ ਉੱਤੇ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਇਆ ਗਿਆ, ਉਹ ਕਹਿੰਦੇ ਕਿ ਜੇ ਇਸ ਵਾਰ ਅਧਿਕਾਰੀਆਂ ਨੂੰ ਕੋਈ ਅਧਿਕਾਰੀ ਪਾਣੀ ਛੱਡਣ ਦੇ ਲਈ ਆਉਂਦੇ ਨੇ ਔਰ ਉੱਥੇ ਖੜੇ ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਨੇ, ਜੇ ਉਹਨਾਂ ਦੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਤੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਏਗੀ। ਮਤਲਬ ਬੀਬੀਐਮਬੀ ਦੇ ਅਧਿਕਾਰੀਆਂ ਨੂੰ ਇਹ ਚੇਤਾਵਨੀ ਜਿਹੜੀ ਸੀਐਮ ਭਗਵੰਤ ਮਾਨ ਦੇ ਵੱਲੋਂ ਦੇ ਦਿੱਤੀ ਗਈ ਹੈ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਏਗੀ। ਔਰ ਉਹਨਾਂ ਨੇ ਕਿਹਾ ਕਿ ਮੈਂ ਬਾਰ-ਬਾਰ ਇੱਥੇ ਨਹੀਂ ਆਣਾ ਹੁਣ ਪਾਣੀ ਕਿ ਨਾ ਛੱਡੋ ਜਾਂ ਨਾ ਛੱਡੋ, ਕਿਉਂਕਿ ਬੀਤੇ ਕੱਲ੍ਹ ਵੀ ਉੱਥੇ ਬੜੀ ਤਲਖੀ ਹੋਈ। ਸੀਐਮ ਭਗਵੰਤ ਮਾਨ ਨੇ ਇਸ ਮੌਕੇ ਦੇ ਉੱਤੇ ਕੁਝ ਉਹਨਾਂ ਦੇ ਵੱਲੋਂ ਅਹਿਮ ਗੱਲਾਂ ਕਹੀਆਂ ਗਈਆਂ ਨੇ, ਤੁਹਾਨੂੰ ਸੁਣਾਉਂਦੇ ਹਾਂ।
ਉਹ ਖੱਟਰ ਹੋਰੀ ਉੱਪਰੋਂ ਇੱਜ਼ਤ ਦਾ ਸਵਾਲ ਬਣਾਈ ਬੈਠੇ ਨੇ। ਪਤਾ ਨਹੀਂ ਅੱਠ ਦਿਨਾਂ 'ਚ ਕਿਹੜੀ ਖੇਤੀ ਕਰਨਗੇ ਜਿਹੜੀ ਅੱਠ ਦਿਨਾਂ 'ਚ ਮੁੱਕ ਜੂਗੀ, ਅੱਠ ਦਿਨਾਂ ਨੂੰ ਵੈਸੇ ਪਾਣੀ ਮਿਲ ਜੂਗਾ ਇਹਨਾਂ ਨੂੰ। ਇਸ ਮੌਕੇ ਤੇ ਘੱਟੋ ਘੱਟ ਇਹ ਨਾ ਕਰਨ ਤੇ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ। ਪਰ ਇਹ ਵੀ ਸਾਡੀ ਲੜਾਈ ਹੈ। ਜੇ ਸਾਡੀ ਉਹ ਲੜਾਈ ਹੈ ਨਾ, ਤਾਂ ਇਹ ਵੀ ਸਾਡੀ ਲੜਾਈ, ਪਾਣੀ ਦੀ ਵੀ ਲੜਾਈ ਸਾਡੀ ਓਡੀ ਵੱਡੀ। ਤੁਹਾਡਾ ਧੰਨਵਾਦ ਹੈ, ਤੁਸੀਂ ਆ ਜਾਂਦੇ ਹੋ, ਤੁਸੀਂ ਚੁਕੰਨੇ ਹੋ ਤਾਂ ਉਹ ਮੁੜ ਜਾਂਦੇ ਨੇ। ਕਿਸੇ ਪਾਸਿਓਂ ਵੀ ਸਹੀ ਨਹੀਂ, ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ। ਦਿਖਾ ਦਿਓ ਨਾ ਜੀ। ਉਹ ਦੋ ਤਰੀਕ ਨੂੰ ਅਸੀਂ ਐਂ ਕਿਹਾ ਸੀ ਜੀ, ਪੰਜ ਤਰੀਕ ਨੂੰ ਅਸੀਂ ਐਂ ਕਿਹਾ ਸੀ। ਕਿਹੜੀਆਂ ਮੀਟਿੰਗਾਂ ਕੀਤੀਆਂ? ਪੰਜਾਬ ਤੋਂ ਬਿਨਾਂ ਕਿਵੇਂ ਮੀਟਿੰਗਾਂ ਕਰ ਲਵਾਂਗੇ? ਸੋ ਬੀਬੀਐਮਬੀ ਦੀ ਇਹ ਘਟੀਆ ਹਰਕਤ ਜਿਹੜੀ ਹੈ ਇਹ ਬੰਦ ਹੋਣੀ ਚਾਹੀਦੀ ਹੈ। ਤੇ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਤੇ ਕਿਰਪਾ ਕਰਕੇ ਉੱਥੇ ਕੋਈ ਹੁਣ ਆਹ ਜਿਹੜਾ ਜ਼ੋਨ ਹੈ, ਸੈਂਸਿਟਿਵ ਜ਼ੋਨ ਹੈ ਜਿੱਥੇ ਆਪਾਂ ਬੈਠੇ, ਬਲੈਕ ਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ, ਕਿਉਂਕਿ ਟਾਰਗੇਟ ਤੇ ਹੈ ਸਾਰੇ ਬੰਨ। ਸ਼ਾਹਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ, ਰਣਜੀਤ ਸਾਗਰ ਦੇ ਉੱਤੇ ਡਰੋਨ ਘੁੰਮਦੇ ਸੀ। ਤੇ ਸਾਨੂੰ ਤੁਸੀਂ ਇੱਥੇ ਬਿਠਾ ਰੱਖਿਆ, ਤੁਹਾਡੀਆਂ ਕਰਤੂਤਾਂ ਕਰਕੇ ਅਸੀਂ ਇੱਥੇ ਬੈਠੇ। ਜੇ ਕੱਲ ਨੂੰ ਕੋਈ ਹੈਪਨ ਹੋ ਗਿਆ, ਕੌਣ ਜ਼ਿੰਮੇਵਾਰ ਹੋਊਗਾ ਫਿਰ? ਬੀਜੇਪੀ, ਬੀਬੀਐਮਬੀ? ਕਦੇ ਚੇਅਰਮੈਨ ਭੇਜਤਾ, ਕਦੇ ਕੋਈ ਭੇਜਤਾ, ਕਦੇ ਕੋਈ ਭੇਜਤਾ, ਨਹੀਂ ਚੱਲੂਗਾ ਇੱਦਾਂ। ਕੋਈ ਨਹੀਂ, ਮੈਨੂੰ ਤੁਹਾਡੇ ਤੇ ਯਕੀਨ ਆ, ਤੁਸੀਂ ਹੈਗੇ ਹੋ ਇੱਥੇ। ਤਾਂ ਮੈਂ ਉੱਪਰੋਂ ਵੀ ਪੁਲਿਸ ਵੀ ਪੁਲਿਸ ਨੂੰ ਪੁਲਿਸ ਨੂੰ ਡਰਾਉਣ ਲੱਗ ਜਾਂਦੇ, ਇਹਨਾਂ ਨੂੰ ਚੱਕੋ, ਇਹਨਾਂ ਤੇ ਪਰਚੇ ਪਾਓ। ਕੀ ਗੱਲ ਜੀ, ਅਸੀਂ ਆਪਦੇ ਜਵਾਕਾਂ ਤੇ, ਆਪਦੇ ਬਜ਼ੁਰਗਾਂ ਤੇ, ਆਪਦੇ ਚਾਚੇ ਤਾਇਆਂ ਤੇ ਕਿਉਂ ਪਰਚੇ ਪਾਈਏ ਵੀ? ਕੀ ਕੀ ਗਲਤ ਕਰਤਾ? ਪਾਣੀ ਦੀ ਰਾਖੀ ਆਏ ਨੇ, ਤੁਸੀਂ ਕਾਗਜ਼ ਲੈ ਆਓ, ਮੈਂ ਮੰਨ ਜੂਗਾ ਤੁਹਾਨੂੰ ਵੀ ਆਹ ਕਾਗਜ਼ ਹੈ ਜੀ, ਇੰਨੀ ਤਰੀਕ ਤੱਕ ਪਾਣੀ ਛੱਡੋ। ਕਦੇ ਉੱਥੇ ਲੋਹਾਨ ਜਾ ਵੜਦੇ ਨੇ, ਉੱਥੋਂ ਖੋਲਾਂਗੇ ਨੱਕਾ। ਸਵੇਰੇ ਅੱਜ ਉੱਥੇ ਉੱਥੋਂ ਕੱਢੇ ਨੇ। ਵੀ ਜਦੋਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਹਰੇ, ਵੀ ਨਹੀਂ ਵੜਨ ਦਿੰਦੇ ਸਾਨੂੰ, ਕਿਉਂ ਬਾਰ-ਬਾਰ ਤੰਗ ਕਰਦੇ ਹੋ? ਕਿਉਂ ਸਾਡੇ ਸਬਰ ਦਾ ਇਮਤਿਹਾਨ ਲੈਂਦੇ ਹੋ?
ਸੋ ਇਹ ਬਹੁਤ ਗਲਤ ਗੱਲ, ਬਹੁਤ ਜ਼ਿਆਦਾ ਗੱਲ, ਨਿੰਦਣਯੋਗ ਗੱਲ ਹੈ। ਅਸੀਂ ਕਿਸਾਨਾਂ ਦੇ ਹੱਕ 'ਚ ਕਿਸਾਨਾਂ ਦਾ ਪਾਣੀ ਬਚਾਉਣ ਦੀ ਕੋਸ਼ਿਸ਼ ਕਰ ਰਹੇ। ਹੁਣ ਪੁੱਛਿਓ ਆ ਕਿੱਥੇ ਨੇ ਕਿਸਾਨ? ਕਿਸਾਨ ਯੂਨੀਅਨ ਇੱਕ ਬਿਆਨ ਵੀ ਦਿੱਤਾ ਹੋਵੇ, ਇੱਕ ਬਿਆਨ ਵੀ ਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ, ਇੱਕ ਬਿਆਨ ਦਿਖਾ ਦਿਓ ਜੀ। ਕੋਈ ਨਹੀਂ, ਲੜ ਲਾਂਗੇ, ਇਕੱਲੇ ਲੜ ਲਾਂਗੇ। ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ, ਇਕੱਲੇ ਧਰਨੇ ਹੀ ਲਾਉਣੇ, ਇਕੱਲੇ ਹਾਈਵੇ ਰੋਕਣੇ। ਆਓ ਫਿਰ ਇੱਥੇ, ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ, ਕੋਈ ਜ਼ਰੂਰਤ ਨਹੀਂ। ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ। ਹੋਰ ਪਾਣੀ ਕਿਹਦਾ ਬਚਾ ਰਹੇ? ਖੇਤਾਂ ਦੇ ਬਚਾ ਰਹੇ ਆ। ਪਤਾ ਨਹੀਂ ਕਿੱਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ, ਪਾਣੀਆਂ ਦੇ ਰਾਖੇ ਸੀ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ, ਕਿੱਥੇ ਨੇ ਉਹ? ਕੋਈ ਉਹਨਾਂ ਚੋਂ ਮਿਲਿਆ ਕੋਈ ਤੁਹਾਨੂੰ? ਬਸ ਬਸ ਉਹ ਤਾਂ ਆਪਦਾ ਚਲਾਉਂਦੇ ਆ ਦੁਕਾਨਾਂ, ਬਸ ਉਹ ਚੱਲਦਾ। ਉਹਨਾਂ ਦਾ ਵੀ ਵਿਰੋਧ ਹੋਊਗਾ, ਪਬਲਿਕ ਕਰੂਗੀ, ਮੈਂ ਨਹੀਂ ਕਹਿੰਦਾ। ਉਹ ਵੀ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ। ਉਹ ਇੱਥੇ ਏਸੀ ਨਹੀਂ ਹੈਗੇ ਨਾ, ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ, ਫਿਰ ਇੱਥੇ ਆਉਣ ਮੁਸ਼ਕਿਲ ਹੈ, ਬਹੁਤ ਗਰਮੀ।
ਪਿੰਡਾਂ ਢਾਲਾਂ ਇਕੱਠੀਆਂ ਕਰ ਲੈਂਦੇ ਜੀ, ਪਕੌੜੇ ਖਾ ਲੈਂਦੇ ਉੱਥੇ, ਇੰਨਾ ਕੰਮ ਆ ਉਹਨਾਂ ਦਾ।
ਹਾਂ ਹਾਂਜੀ, ਫਿਰ ਸੋ ਆਹ ਆਹ ਗੱਲ ਤਾਂ ਘੱਟੋ ਘੱਟ ਉੱਭਰਨੀ ਚਾਹੀਦੀ ਹੈ। ਮਾਮਾ ਭੈਣਾਂ ਆਇਆ, ਮਾਮਾ ਭੈਣਾਂ ਆ ਗਈਆਂ, ਉੱਥੇ ਵੀ ਭਾਰੀ ਗਿਣਤੀ ਚ ਆਈਆਂ ਹੋਈਆਂ। ਕੌਣ ਨੇ? ਖੇਤਾਂ ਦੀਆਂ ਚੁੱਲ੍ਹਿਆਂ ਦੀ ਫਿਕਰ ਕਰਨ ਵਾਲੀਆਂ ਨੇ। ਕੋਈ ਇੱਕ ਬਿਆਨ ਹੀ ਚਲੋ ਆ ਦੇ ਹੱਕ ਚ ਨੋ, ਇਹ ਤਾਂ ਕੋਈ ਹੋਰ ਲੜਾਈ ਹੈ। ਹੈਂ, ਚਲੋ ਆਈ ਆਈ ਹੋਏ ਦੇ ਦੇਣਾ। ਨਹੀਂ, ਕੋਈ ਗੱਲ ਨਹੀਂ। ਹਰਜੋਤ ਬੈਂਸ ਜੀ ਇੱਥੇ ਖੜੇ ਆ, ਸਾਡੇ ਪਾਰਟੀ ਦੇ ਸੀਨੀਅਰ ਅਹੁਦੇਦਾਰ ਖੜੇ ਆ, ਮੀਡੀਆ ਹੈਗਾ ਇੱਥੇ, ਪੁਲਿਸ ਹੈਗੀ ਹੈ ਇੱਥੇ, ਕੋਈ ਕਿਸੇ ਕਿਸਮ ਦੀ ਘਾਟ ਨਹੀਂ ਆਉਣ ਦੇਵਾਂਗੇ। ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਗਰ ਛਕਾਉਣ ਵਾਲੀ ਧਰਤੀ ਹੈ, ਇੱਥੇ ਕੌਣ ਭੁੱਖਾ ਮਰ ਜਾਊਗਾ? ਸੋ ਤੁਹਾਡੇ ਨਾਲ ਆ ਮੈਂ। ਹੁਣ ਤੁਹਾਡਾ ਮੀਡੀਆ ਨੂੰ ਸੰਬੋਧਨ ਕਰਕੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਅਫਸਰ ਨਾਲ ਗੱਲ ਕਰਦਾ। ਮੈਂ ਇੱਥੇ ਹਾਂ, ਮੈਂ ਇੱਥੇ ਰਹੂੰਗਾ। ਮੈਂ ਪਤਾ ਕਰਦਾ ਕਿਤੇ ਦੁਬਾਰੇ ਨਾ ਇੱਧਰ ਨੂੰ ਗੱਡੀਆਂ ਖਿੱਚ ਲੈਣ। ਜਦੋਂ ਮੈਂ ਚਲਾ ਜਾਂਦਾ ਫੇਰ ਆ ਜਾਂਦੇ। ਪਹਿਲਾਂ ਪਤਾ ਕਰ ਲੈਂਦੇ ਹੈ ਤਾਂ ਨਹੀਂ ਉੱਥੇ, ਅੱਛਾ ਇੱਧਰ ਉੱਧਰ ਚੱਲੀਏ, ਲੈ ਹੋਰ ਕੀ ਕਰੀਏ, ਕੋਠੀ ਨਾਲ ਕੰਮ।
ਇਹ ਬੀਬੀਐਮਬੀ ਆਪਣੀ ਹੈ ਸਾਰੀ। ਆਹ ਦੇ ਇੰਨੀ ਕਿੰਨੀ ਜਗ੍ਹਾ ਮੱਲੀ ਹੋਈ ਇਹਨਾਂ ਨੇ, ਸਾਰੀ ਆਪਣੀ ਹੀ ਹੈ। ਹਾਂ ਹਾਂ ਮੈਨੂੰ ਪਤਾ ਹੈ, ਮੈਨੂੰ ਪਤਾ, ਤਾਈਓ ਮੈਂ ਇੱਧਰ ਨੂੰ ਆਇਆ। ਮੈਂ ਅੱਜ ਕਿਤੇ ਹੋਰ ਜਾਣਾ ਸੀ, ਪਰ ਮੈਂ ਕੀ ਕਰਾਂ। ਕੋਈ ਗੱਲ ਨਹੀਂ, ਤੁਹਾਡੇ ਹੌਸਲੇ ਦੀ ਮੈਂ ਦਾਦ ਦਿੰਦਾ, ਪ੍ਰਸ਼ੰਸਾ ਕਰਦਾ। ਰਾਜਸਥਾਨ ਨੇ ਕੱਲ ਆਰਮੀ ਦੀ ਰਿਕੁਐਸਟ ਸੀਗੀ ਕਿ ਰਾਜਸਥਾਨ 'ਚ ਆਰਮੀ ਕਾਫੀ ਫੌਜ ਲਾਤੀ ਗਈ ਹੈ ਵੀ ਉੱਥੇ ਪੀਣ ਵਾਲੇ ਪਾਣੀ ਦੀ ਘਾਟ ਹੈ। ਅਸੀਂ ਰਾਤੋਂ ਰਾਤ ਉਹਨਾਂ ਨੂੰ ਅਸੀਂ ਆਪਣੇ ਹਿੱਸੇ 'ਚ ਪਾਣੀ ਦਿੱਤਾ। ਆਰਮੀ ਵਾਸਤੇ ਖੂਨ ਵੀ ਹਾਜ਼ਰ ਹੈ, ਪਾਣੀ ਦੀ ਗੱਲ, ਪਰ ਆਹ ਨਹੀਂ, ਆਹ ਜਿਹੜਾ ਧੱਕਾ ਕਰਦੇ ਆ, ਅਸੀਂ ਆਪਣੇ ਹਿੱਸੇ 'ਚੋਂ ਦਿੱਤਾ ਹਰੀਕੇ ਪੱਤਣ ਆਰਮੀ ਵਾਸਤੇ। ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ, ਪਰ ਪਾਣੀ ਪੀਣ ਵਾਸਤੇ। ਪਰ ਆਹ ਅਸੀਂ ਐਡਾ ਵੱਡਾ ਸੰਕਟ, ਪੰਜਾਬ ਪੁਲਿਸ, ਸਾਡੇ ਵਲੰਟੀਅਰ, ਸਾਡੇ ਸਿਵਲ ਡਿਫੈਂਸ, ਸਾਡੇ ਐਨਸੀਸੀ, ਐਨਐਸਐਸ, ਨਹਿਰੂ ਯੁਵਾ ਕੇਂਦਰ ਦੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ, ਸਾਡਾ ਤਿੰਨ ਕਰੋੜ ਬੰਦਾ ਇੱਕ ਪਾਸੇ ਖੜਾ। ਇਹ ਬੀਬੀਐਮਬੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜੇਪੀ ਦੇ ਤੜਕੇ ਇੱਥੇ ਆ ਜਾਂਦੇ। ਦੱਸੋ ਕਿੱਥੇ ਕਿੱਥੇ ਪਹਿਰਾ ਦੇਈਏ, ਮੈਨੂੰ ਇਹ ਦੱਸੋ।
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।